ਸੰਨ ਦੋ ਹਜ਼ਾਰ ਚੌਵੀ ਬਾਏ ਬਾਏ ਕਹਿਣ ਹੀ ਵਾਲੀ ਹੈ, ਪਰ ਸੰਨ ਦੋ ਹਜ਼ਾਰ ਚੌਵੀ ਦੇ ਆਖਰੀ ਦਿਨਾਂ ਦੇ ਵਿੱਚ ਹੀ ਪਤਾ ਚੱਲੇਗਾ ਕਿ ਕਿਹੜੀ ਪਾਰਟੀ ਦੇ ਵਿੱਚ ਹੈ ਕਿੰਨਾ ਦਮ, ਕੌਣ ਹੈ ਕਿੰਨੇ ਪਾਣੀ ਦੇ ਵਿੱਚ। ਦੋ ਹਜ਼ਾਰ ਸਤਾਈ ਲਈ ਸੈਮੀ ਫਾਈਨਲ ਵਰਗੀ ਹੈ ਇਹ ਜਿਮਨੀ ਚੋਣ। ਚਾਰ ਪਾਰਟੀਆਂ ਨੇ ਉਮੀਦਵਾਰ ਉਤਾਰੇ ਨੇ ਚੋਣ ਮੈਦਾਨ ਦੇ ਵਿੱਚ। ਇਹ ਸਿਆਸੀ ਮੈਚ ਹੁਣ ਹੋਰ ਵੀ ਰੌਚਕ ਹੁੰਦਾ ਜਾ ਰਿਹਾ ਹੈ, ਕਿਉਂਕਿ ਐਮਐਲਏ ਤੇ ਪੰਜਾਬ ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ ਨੇ ਆਪ ਵੱਲੋਂ ਆਮ ਘਰ ਤੋਂ ਸਤਨਾਮ ਸਿੰਘ ਤੇ ਐਮਐਲਏ ਤ੍ਰਿਪਤ ਬਾਜਵਾ ਨੇ ਕਾਂਗਰਸ ਵੱਲੋਂ ਬਲਵਿੰਦਰ ਸਿੰਘ, ਹਲਕਾ ਇੰਚਾਰਜ ਨਰੇਸ਼ ਮਹਾਜਨ ਨੇ ਅਕਾਲੀ ਦਲ ਵੱਲੋਂ ਇਕਬਾਲ ਸਿੰਘ ਤੇ ਜ਼ਿਲ੍ਹਾ ਪ੍ਰਧਾਨ ਹੀਰਾ ਵਾਲੀਆ ਨੇ ਬੀਜੇਪੀ ਵੱਲੋਂ ਅਵਤਾਰ ਸਿੰਘ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੈ। ਮੁੱਖ ਮੁਕਾਬਲਾ ਭਾਵੇਂ ਆਪ ਤੇ ਕਾਂਗਰਸ 'ਚ ਹੀ ਲੱਗ ਰਿਹਾ ਹੈ, ਪਰ ਤੀਜੇ ਤੇ ਚੌਥੇ ਨੰਬਰ ਦੀ ਟੱਕਰ ਦੇ ਲਈ ਅਕਾਲੀ ਦਲ ਤੇ ਬੀਜੇਪੀ ਮੈਦਾਨ ਦੇ ਵਿੱਚ ਨੇ। ਆਓ ਹੁਣ ਸਮਝਣ ਦਾ ਯਤਨ ਕਰਦੇ ਹਾਂ ਕਿ ਬਟਾਲਾ ਮਿਊਨਿਸਪਲ ਕਾਰਪੋਰੇਸ਼ਨ ਦੀ ਵਾਰਡ ਨੰਬਰ ਚੌਵੀ ਦੀ ਜਿੱਤ ਕਿਹੜੇ ਆਗੂ ਦੇ ਕੱਦ ਤੇ ਰੁਤਬੇ ਨੂੰ ਵੱਡਾ ਕਰੇਗੀ। ਇੱਕ ਪਾਸੇ ਬਟਾਲਾ ਐਮਐਲਏ ਸ਼ੈਰੀ ਕਲਸੀ ਅੱਗੇ ਵੱਡੀ ਚੁਣੌਤੀ ਹੈ ਕਿ ਜੇਤੂ ਰੱਥ ਨੂੰ ਕਿਵੇਂ ਅੱਗੇ ਵਧਾ ਕੇ ਆਪਣਾ ਦਬਦਬਾ ਕਾਇਮ ਰੱਖੇਗਾ। ਦੂਜੇ ਪਾਸੇ ਤ੍ਰਿਪਤ ਬਾਜਵਾ ਕਿਵੇਂ ਆਪਣੀ ਜਿੱਤੀ ਹੋਈ ਵਾਰਡ ਨੂੰ ਦੁਬਾਰਾ ਜਿੱਤ ਕੇ ਕਾਂਗਰਸ 'ਚ ਨਵੀਂ ਜਾਨ ਫੂਕ ਸਕਣਗੇ। ਕਲਸੀ ਤੇ ਬਾਜਵਾ ਦੀ ਟੀਮ 'ਚ ਕੌਣ-ਕੌਣ ਨੇ ਸ਼ਾਮਲ ਜੋ ਵਾਰਡ ਨੰਬਰ ਚੌਵੀ 'ਚ ਸਿਆਸੀ ਜੰਗ ਲੜਨਗੇ? ਸਾਮ, ਦਾਮ, ਦੰਡ, ਭੇਦ ਸਾਰੇ ਸ਼ਸਤਰ ਵਰਤੇ ਜਾਣਗੇ। ਸ਼ੈਰੀ ਕਲਸੀ ਨੇ ਅੰਮ੍ਰਿਤ ਕਲਸੀ, ਬਬਲੂ ਕਲਸੀ, ਬਲਬੀਰ ਸਿੰਘ ਬਿੱਟੂ, ਯਸ਼ਪਾਲ ਚੌਹਾਨ, ਮਨਜੀਤ ਸਿੰਘ ਸਾਬੀ ਦੀ ਅਗਵਾਈ 'ਚ ਆਪ ਦੀ ਸੈਨਾ ਵਾਰਡ ਨੰਬਰ ਚੌਵੀ 'ਚ ਉਤਾਰੀ ਹੈ। ਤ੍ਰਿਪਤ ਬਾਜਵਾ ਨੇ ਮੇਅਰ ਸੁਖਦੀਪ ਤੇਜਾ, ਕਸਤੂਰੀ ਲਾਲ ਸੇਠ, ਸੰਜੀਵ ਸ਼ਰਮਾ, ਮਨਜੀਤ ਹੰਸਪਾਲ, ਗੁੱਡੂ ਸੇਠ ਦੀ ਅਗਵਾਈ 'ਚ ਕਾਂਗਰਸੀ ਸੈਨਾ ਪ੍ਰਚਾਰ ਦੇ ਲਈ ਵਾਰਡ ਨੰਬਰ ਚੌਵੀ 'ਚ ਉਤਾਰੀ ਹੈ। ਇਹ ਜਿੱਤ ਦੋਨਾਂ ਨੇਤਾਵਾਂ ਦਾ ਸਿਆਸੀ ਭਵਿੱਖ ਤੈਅ ਕਰੇਗੀ। ਬਟਾਲੇ 'ਚ ਕਿਹਦੀ ਪਕੜ ਮਜ਼ਬੂਤ ਹੈ, ਜਨਤਾ ਇਹ ਫਤਵਾ ਵੀ ਸੁਣਾਏਗੀ। ਕਿਹਦੀ ਹੋਏਗੀ ਬੱਲੇ ਬੱਲੇ ਤੇ ਕੌਣ ਹੋਏਗਾ ਥੱਲੇ ਥੱਲੇ, ਇਹ ਕਮੈਂਟ ਤੇ ਸ਼ੇਅਰ ਕਰਨ 'ਚ ਹੁਣ ਕੰਜੂਸੀ ਨਾ ਕਰਿਓ। ਦਰਅਸਲ ਸੰਨ ਦੋ ਹਜ਼ਾਰ ਇੱਕੀ 'ਚ ਵਾਰਡ ਨੰਬਰ ਚੌਵੀ ਦੇ ਕਾਂਗਰਸੀ ਪਾਰਸ਼ਦ ਬਲਵੰਤ ਸਿੰਘ ਦੀ ਮੌਤ ਹੋਣ ਕਰਕੇ ਇੱਕੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਜਿਮਨੀ ਚੋਣ ਹੋਣ ਜਾ ਰਹੀ ਹੈ। ਗਿਆਰਾਂ ਸੌ ਅਠਾਈ ਵੋਟਰ ਆਪਣਾ ਕੌਂਸਲਰ ਚੁਣਨਗੇ। ਆਪ ਵੱਲੋਂ ਸਤਨਾਮ ਸਿੰਘ, ਕਾਂਗਰਸ ਤੋਂ ਬਲਵਿੰਦਰ ਸਿੰਘ, ਅਕਾਲੀ ਦਲ ਤੋਂ ਇਕਬਾਲ ਸਿੰਘ ਤੇ ਭਾਜਪਾ ਵੱਲੋਂ ਅਵਤਾਰ ਸਿੰਘ ਨੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਨੇ। ਹਰ ਕੋਈ ਆਪਣੀ ਪਾਰਟੀ ਦੇ ਸੋਹਲੇ ਗਾਉਂਦਾ ਤੇ ਵਿਰੋਧੀਆਂ ਤੇ ਚਿੱਕੜ ਸੁੱਟਦਾ ਨਜ਼ਰ ਆਇਆ ਤੇ ਸਾਰੇ ਹੀ ਜਿੱਤ ਦਾ ਦਾਅਵਾ ਕਰਦੇ ਵੀ ਨਜ਼ਰ ਆਏ। ਆਓ ਸੁਣਦੇ ਹਾਂ ਵੱਖ-ਵੱਖ ਲੀਡਰਾਂ ਦੀ ਜ਼ੁਬਾਨੀ ਉਹਨਾਂ ਦੀ ਕਹਾਣੀ।
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਜੀ ਆਪਣੇ ਵੱਡੇ ਵੀਰ ਜੀ ਦਾ, ਐਮਐਲਏ ਸ਼੍ਰੀ ਕਲਸੀ ਜੀ ਦਾ, ਉਹਨਾਂ ਦੇ ਨਾਲ ਨਾਲ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ। ਔਰ ਜਿਹੜਾ ਵੇਖੋ ਜੀ, ਇਹ ਪਹਿਲੇ ਨੰਬਰ ਤੇ ਆਮ ਆਦਮੀ ਪਾਰਟੀ ਹੈ ਔਰ ਸਭ ਤੋਂ ਵੱਡੀ ਚੀਜ਼ ਇਹ ਹੈ, ਮੇਰੇ ਭਾਈ ਸਾਹਿਬ ਜਿਹੜੇ ਵੱਡੇ ਸ਼ੈਰੀ ਕਲਸੀ ਜੀ ਨੇ ਐਮਐਲਏ ਬਟਾਲੇ ਦੇ, ਉਹ ਆਮ ਆਦਮੀ ਪਾਰਟੀ ਨਾਲ ਬਹੁਤ ਸਾਰਾ ਸਾਰੇ ਜਿਹੜੀ ਵਲੰਟੀਅਰ ਨੇ, ਸਾਹਿਬਾਨ ਨੇ, ਸੀਨੀਅਰ ਲੀਡਰ ਨੇ, ਇੱਕ ਇੱਕ ਬੰਦੇ ਨੂੰ ਬਹੁਤ ਹੀ ਪਿਆਰ ਕਰਦੇ ਨੇ।
ਫੜ ਲੱਗੀ।
ਉਹਨਾਂ ਨੇ ਫਿਰ ਆਮ ਆਦਮੀ ਪਾਰਟੀ ਦੇ ਇੱਕ ਨਾਰਮਲ ਘਰ ਦੇ ਬੰਦੇ ਜਿਹੜੇ ਨੇ, ਉਹਨਾਂ ਨੂੰ ਟਿਕਟ ਨਾਲ ਨਵਾਜਿਆ।
ਹੈ ਉਹਦੇ ਵਿੱਚ ਮੈਂ ਪਾਇਆ ਦਾ ਆਪਣਾ ਇੱਕ ਮਾਈਕ ਬਣਾਇਆ ਹੋ ਗਿਆ ਸਾਰਾ ਇਹਦੇ ਉੱਤੇ ਜਾ ਤੇਰਾ ਤਾਂ ਵੀ ਬੜਾ ਸੌਖਾ।
ਔਰ ਚੈਲੰਜਿੰਗ ਜਿਹੜੀ ਹੈ ਵਾ, ਹਰ ਲੜਾਈ ਦੇ ਵਿੱਚ ਜੀ ਚੈਲੰਜ ਤੇ ਹੁੰਦਾ ਹੀ ਹੈ, ਇੱਕ ਭਲਵਾਨ ਨੇ ਤੇ ਜਿੱਤਣਾ ਹੀ ਹੈ। ਬਾਕੀ ਅਸੀਂ ਪੂਰੀ ਮਿਹਨਤ ਲਾਉਣੀ ਹੈ ਔਰ ਫੈਸਲਾ ਜਿਹੜਾ ਵਾ ਉਹ ਸੱਚੇ ਪਾਤਸ਼ਾਹ ਪਰਮਾਤਮਾ ਦੇ ਹੱਥ ਵੱਸ ਆ ਔਰ ਜਨਤਾ, ਸ਼ਾਹਪੁਰੇ ਦੀ ਜਨਤਾ ਦੇ ਹੱਥ ਵੱਸ।
ਉਹ ਨਹੀਂ, ਨਹੀਂ, ਸੌਖਾ ਕੰਮ ਆ। ਉਹਨਾਂ ਨੇ ਨਾ ਵੀ ਮਾਈਕ ਸਹੀ ਤੇ।
ਕੈਂਡੀਡੇਟ ਉਹ ਵਾਲੇ ਲਿਆਂਦੇ ਨੇ ਸਾਹਮਣੇ ਜਿਹੜੇ ਉਸ ਪਿੰਡ ਦੇ ਨੇ, ਉਸ ਏਰੀਏ ਦੇ ਨੇ, ਜਿਨ੍ਹਾਂ ਨੇ ਜਿਨ੍ਹਾਂ ਨੂੰ ਰਾਤ ਬਰਾਤ ਕਦੀ ਕਿਸੇ ਦੀ ਪਿੰਡ ਦੇ ਬੰਦੇ ਦੀ ਲੋੜ ਪੈਂਦੀ ਆ ਇਹਨਾਂ ਦੇ ਵਿੱਚੋਂ, ਤੇ ਉਹਨਾਂ ਨੇ ਇਹਨਾਂ ਨੂੰ ਕਹਿਣਾ ਪਿੰਡ ਦੇ ਵਿੱਚੋਂ ਨੇ, ਬਾਹਰ ਦੇ ਕੈਂਡੀਡੇਟ ਨਹੀਂ ਹੈਗੇ। ਉਹਦੇ ਨਾਲ ਨਾਲ ਇਹ ਆ, ਉਹਨਾਂ ਨੂੰ ਬਹੁਤ ਟਰਸਟ ਹੈ ਇਹਨਾਂ ਤੇ। ਵੈਰੀ ਫਸਟ ਟਾਈਮ ਜਦੋਂ ਅਸੀਂ ਉਹ ਨਵੇਂ ਨਵੇਂ ਆਮ ਆਦਮੀ ਪਾਰਟੀ ਦੇ ਵਿੱਚ ਆਏ ਸ਼ੇਰੀ ਭਾਜੀ ਨਾਲ, ਉਦੋਂ ਉਸ ਵੇਲੇ ਪਿੰਡ 'ਚ ਬਹੁਤ ਘੱਟ ਬੰਦੇ ਸੀਗੇ, ਵਿੱਚ ਜੁੜੇ ਵੀ, ਵਿੱਚ ਗਏ ਵੀ, ਬਟ ਇਹ ਇਕੱਲੇ ਇਨਸਾਨ ਸੀਗੇ ਜਿਹੜੇ ਐਂਡ ਤੱਕ ਰਹੇ ਨੇ। ਔਰ ਸਾਨੂੰ ਮਾਣ ਆ ਸ਼ਾਹਪੁਰ ਦੇ ਜਿਹੜੀ ਜਨਤਾ ਹੈ, ਜਿਹੜੇ ਉਧਰ ਦੀ ਸੰਗਤ ਹੈ, ਉਹਨਾਂ ਦੇ ਹੱਥ 'ਚ ਫੈਸਲਾ ਹੈ। ਔਰ ਸਾਨੂੰ ਉਮੀਦ ਹੈ, ਸਾਨੂੰ ਬੜਾ ਲਾਈਕ ਦਿਲੋਂ ਟਰਸਟ ਹੈ ਉਸ ਪਿੰਡ ਵਾਲਿਆਂ ਤੇ, ਉਸ ਪੂਰੇ ਵਾਰਡ ਤੇ, ਉਹਨਾਂ ਨੇ ਸਾਡਾ ਸਾਥ ਦੇਣਾ ਹੈ। ਇਹ ਤੇ ਸਾਡੇ ਸੀਨੀਅਰ ਆਗੂ ਆਏ ਸੀਗੇ, ਉਹਨਾਂ ਨੇ ਆਉਂਦੇ ਸਰੋਪਾ ਪਾਤਾ ਤੇ ਸਾਨੂੰ ਹੋਰ ਪੋਜ਼ਿਟਿਵਿਟੀ ਆਈ ਹੈ ਜੀ।
ਰਾਮ ਸਿੰਘ ਜੀ, ਕੰਮ ਮੈਂ ਮਜ਼ਦੂਰੀ ਕਰਦਾ ਜੀ। ਪਹਿਲ ਦੇ ਆਧਾਰ ਤੇ ਸਾਡੇ ਕੰਮ ਸ਼ੈਰੀ ਭਾਜੀ ਨਾਲ ਬਹੁਤ ਕੰਮ ਕਰਾਏ ਨੇ, ਜਾਣੀ ਕਿ ਜਿਹੜਾ ਦੂਜੀਆਂ ਪਾਰਟੀਆਂ ਕਿਸੇ ਨੇ ਨਹੀਂ ਕੀਤਾ। ਬਹੁਤ ਕੰਮ ਜਿਹੜਾ ਸਾਡਾ ਪਿੰਡ ਦੇ ਵਿੱਚ ਨਾ ਕਾਂਗਰਸ ਨੇ ਕਰਾਇਆ, ਨਾ ਅਕਾਲੀਆਂ ਕਰਾਇਆ। ਜਿਹੜਾ ਕੰਮ ਕਰਾਇਆ ਕਾਂ- ਆਪਣਾ ਆਮ ਪਾਰਟੀ ਦੇ ਜਿੰਨੇ ਕੰਮ ਕਰਾਏ ਆਮ ਪਾਰਟੀ ਨੇ ਕਰਾਏ।
ਚੌਵੀ ਨੰਬਰ ਵਾਰਡ ਦੇ ਵਿੱਚ ਸਾਡੇ ਪਹਿਲੇ ਕੌਂਸਲਰ ਸੀ ਸਰਦਾਰ ਬਲਵੰਤ ਸਿੰਘ ਹੋਰੀ, ਉਹਨਾਂ ਦੀ ਕਿਸੇ ਕਾਰਨ, ਬਿਮਾਰੀ ਦੇ ਕਾਰਨ ਮੌਤ ਹੋ ਗਈ ਸੀ। ਤਾਂ ਉਹਨਾਂ ਦੇ ਛੋਟੇ ਭਰਾ ਨੂੰ ਅਸੀਂ ਹੁਣ ਬਲਵਿੰਦਰ ਸਿੰਘ ਹੋਰਾਂ ਨੂੰ ਪਾਰਟੀ ਨੇ ਟਿਕਟ ਦਿੱਤੀ ਹੈ ਤੇ ਸਾਨੂੰ ਪੂਰਾ ਯਕੀਨ ਹੈ ਇਲਾਕੇ ਦੇ ਚੌਵੀ ਨੰਬਰ ਵਾਰਡ ਤੇ ਕਿ ਕਾਂਗਰਸ ਪਾਰਟੀ ਜਿੱਤ ਕੇ ਆਵੇਗੀ। ਤੇ ਤੁਸੀਂ ਵੇਖਿਆ ਹੀ ਆ, ਪਿਛਲੇ ਢਾਈ ਪੌਣੇ ਤਿੰਨ ਸਾਲ ਹੋ ਗਏ ਨੇ, ਜਿਹੜੀ ਸੱਤਾਧਾਰੀ ਪਾਰਟੀ ਹੈ ਇੱਕ ਰੁਪਈਆ ਵੀ ਸਾਨੂੰ ਕਾਰਪੋਰੇਸ਼ਨ ਨੂੰ ਵਿਕਾਸ ਵਾਸਤੇ ਨਹੀਂ ਲੈ ਕੇ ਆਈ। ਤੇ ਸਾਰੇ ਜਿਹੜੇ ਅਸੀਂ ਪਹਿਲੇ ਕੰਮ ਬਾਜਵਾ ਸਾਹਿਬ ਨੇ ਕਰਾਏ ਸੀ, ਉਹ ਹੀ ਹੋਏ ਨੇ, ਉੱਥੇ ਹੀ ਖੜੇ ਨੇ ਅੱਜ ਤੱਕ। ਤੇ ਉਹਨਾਂ ਨੂੰ ਅੱਗੇ ਤੋਰਨ ਵਾਸਤੇ ਕਾਂਗਰਸ ਪਾਰਟੀ ਦਾ ਹੋਣਾ ਜਿਹੜਾ ਬਹੁਤ ਜ਼ਰੂਰੀ ਹੈ।
ਤੇ ਇਸ ਕਰਕੇ ਪਾਰਟੀ ਦਾ ਬਹੁਤ ਧੰਨਵਾਦ ਜਿਹੜਾ ਸਾਨੂੰ ਦੁਬਾਰਾ ਟਿਕਟ ਦਿੱਤੀ ਹੈ। ਕੜਕ ਕੇ ਜਿੱਤਾਂਗੇ ਤੇ ਜਿੱਤ ਕੇ ਆਵਾਂਗੇ। ਆ ਵੋਟਾਂ 'ਚ ਝੂਠ ਹੀ ਮਾਰੀ ਜਾਂਦੇ, ਕੱਚੀਆਂ ਸੜਕਾਂ ਤੇ ਪਿੰਡ 'ਚ ਪਾਣੀ ਪੈਂਦਾ ਨੱਠਾ। ਉਹ ਵਿਕਾਸ ਕਾਹਦਾ ਕੀਤਾ ਨੇ ਤਿੰਨ ਸਾਲ ਨੇ? ਕੁਛ ਨਹੀਂ ਕੀਤਾ।
ਕਿਸੇ ਦੀ ਲੱਤ ਟੁੱਟਣ ਦੀ, ਕਿਸੇ ਦਾ ਚੂਲਾ ਟੁੱਟਣ ਦੀ।
ਇਹਦਾ ਲੱਤ ਟੁੱਟ ਗਈ, ਅੱਗੇ ਦਾ ਚੂਲਾ ਟੁੱਟ ਗਿਆ ਤੇ ਕਈ ਬੰਦੇ ਫੱਟੜ ਹੋ ਕੇ ਪੈ ਗਏ ਆ।
ਸੁਣਵਾਈ ਕੋਈ ਨਹੀਂ, ਐਮਐਲਏ ਸਾਹਿਬ ਮਿਲਦੇ ਹੀ ਨਹੀਂ।
ਸਾਡੇ ਪਿੰਡ 'ਚ ਕਿਤੇ ਝਾਤੀ ਤੇ ਮਾਰੋ ਆਣ ਕੇ, ਕੀ ਹਾਲ ਹੋਇਆ। ਯਕੀਨੀ ਜਿੱਤ ਆ ਜੀ।
ਜੋ ਕੰਮ ਕਾਂਗਰਸ ਪਾਰਟੀ ਵੇਲੇ ਸਰਦਾਰ ਤ੍ਰਿਪਤਰਜਿੰਦਰ ਸਿੰਘ ਬਾਜਵਾ ਜੀ ਦੇ ਥਰੂ ਸਾਰੇ ਸ਼ਹਿਰ 'ਚ ਹੋਇਆ ਸੀਗਾ, ਉਹੀ ਕੰਮ ਜਿਹੜਾ ਸੀ ਉਹ ਉੱਥੇ ਹੀ ਵਾਰਡ ਨੰਬਰ ਚੌਵੀ 'ਚ ਹੋ ਸਕਿਆ, ਉਸ ਤੋਂ ਅੱਗੇ ਕੋਈ ਕੰਮ ਨਹੀਂ ਹੋ ਸਕਿਆ। ਸੱਤਾਧਾਰੀ ਪਾਰਟੀ ਜਿਹੜੀ ਆ ਉਹ ਤੁਹਾਡੇ ਸਾਹਮਣੇ ਹੀ ਆ ਵੀ ਝੂਠ ਦੀ ਬੁਲੰਦ ਉੱਤੇ ਖੜੀ ਆ। ਮੇਅਰ ਸਾਹਿਬ ਨੇ ਦੱਸਿਆ ਵੀ ਇੱਕ ਤੱਕ ਇੱਕ ਰੁਪਈਏ ਦੀ ਬੋਹਣੀ ਤੱਕ ਨਹੀਂ ਕਾਰਪੋਰੇਸ਼ਨ 'ਚ ਹੋਈ ਜੋ ਕਿ ਵਿਕਾਸ ਦੇ ਕੰਮ ਕਰ ਸਕੀਏ। ਸੋ ਅਸੀਂ ਸਾਰੇ ਜਾਣੇ ਵਾਰਡ ਨੰਬਰ ਚੌਵੀ ਦੇ ਵੋਟਰਾਂ ਦੇ ਧੰਨਵਾਦ ਆ ਜਿਨ੍ਹਾਂ ਨੇ ਪਿਛਲੀ ਵਾਰੀ ਵੀ ਵੋਟਾਂ ਪਾ ਕੇ ਸਰਦਾਰ ਬਲਵੰਤ ਸਿੰਘ ਨੂੰ ਜਿਤਾਇਆ ਸੀ, ਔਰ ਐਰਕੀ ਵੀ ਅਸੀਂ ਆਸ ਰੱਖਣੇ ਆ ਵੀ ਉਹ ਸਰਦਾਰ ਬਲਵਿੰਦਰ ਸਿੰਘ ਜੀ ਨੂੰ ਦੁਬਾਰਾ ਕਾਂਗਰਸ ਪਾਰਟੀ ਦੇ ਮੋਹਰ ਹੱਥ ਤੇ ਚੋਣ ਤੇ ਨਿਸ਼ਾਨ ਤੇ ਮੋਹਰ ਲਾ ਕੇ ਵੋਟਾਂ ਪਾਉਣਗੇ ਔਰ ਅਸੀਂ ਸ਼ਾਨ ਨਾਲ ਜਿੱਤ ਕੇ ਆਵਾਂਗੇ।
ਸਰਦਾਰ ਇਕਬਾਲ ਸਿੰਘ ਜੀ ਸਾਡੇ ਪਾਰਟੀ ਦੇ ਕੈਂਡੀਡੇਟ ਨੇ, ਪੁਰਾਣੇ ਅਕਾਲੀ ਦਲ ਦੇ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨੇ। ਵਾਰਡ ਨੰਬਰ ਚੌਵੀ ਦਾ ਉਪ ਚੁਣਾਵ ਆ ਔਰ ਚੁਣਾਵ ਲੜਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਕੈਂਡੀਡੇਟ ਜਿਹੜੇ ਆ ਖੜੇ ਕੀਤੇ ਨੇ ਤੇ ਲੋਕਾਂ ਦੇ ਅੰਦਰ ਜਾ ਕੇ ਇੱਕੀ ਤਰੀਕ ਨੂੰ ਫਤਵਾ ਲਾਂਗੇ। ਲੋਕ ਸਭਾ 'ਚ ਤੈਨੂੰ ਸੱਚਾਈ ਜਿਹੜੀ ਆ ਲੋਕਾਂ ਨੇ ਇੰਨਾ ਦਿਖਾਇਆ, ਤੇਰਾਂ ਤੋਂ ਤੇਰਾਂ ਤੇਰਾਂ ਕਰਦਿਆਂ ਤੁਸੀਂ ਤਿੰਨ ਤੇ ਆਏ ਹੋ। ਜੇ ਇਮਾਨਦਾਰੀ ਦੀ ਸਰਕਾਰ ਗੱਲ ਕਰਦੀ ਹੈ, ਇੱਕ ਵਾਰੀ ਇਮਾਨਦਾਰੀ ਨਾਲ ਚੁਣਾਵ ਹੋ ਜਾਏ ਔਰ ਮੈਂ ਸਮਝਦਾ ਵੀ ਪਤਾ ਲੱਗ ਜਾਏਗਾ ਅਸਲੀਅਤ 'ਚ ਪਾਣੀ ਕਿੱਥੇ ਕਿੱਥੇ ਖੜਾ ਔਰ ਕਿੰਨਾ ਕੁ ਪਾਣੀ 'ਚ ਖੜਾ। ਇਹ ਬਚ ਗਏ ਨੇ, ਅਕਾਲੀ ਦਲ ਖੜਾ ਨਹੀਂ, ਉਹਦੀ ਸਪੋਰਟ ਲੈ ਕੇ ਬੰਦਿਆਂ ਕੋਲੋਂ ਬਚ ਗਏ ਨੇ। ਕਰਮਾਂ ਦਾ ਸ਼ੁਕਰ ਮਨਾਉਣ, ਨਹੀਂ ਤਾਂ ਜ਼ੀਰੋ ਜ਼ੀਰੋ ਆਉਣੀ ਸੀ। ਔਰ ਜਿੱਤੇ ਆ ਔਰ ਜਿੱਤਾਂਗੇ ਇਸ ਵਾਰੀ ਵੀ।
ਇਸ ਵਾਰੀ।
ਅਸੀਂ ਆਪਣੀ ਪਾਰਟੀ ਨੂੰ ਜਿੱਤ ਹੀ ਦਿਵਾਵਾਂਗੇ ਤੇ ਹੀ ਚੰਗੇ ਹੀ ਕੰਮ ਕਰਾਂਗੇ। ਮੇਰਾ ਜੀ ਪੇਸ਼ਾ ਕਾਰਪੈਂਟਰ ਦਾ ਜੀ। ਬਿਲਕੁਲ ਯਕੀਨੀ ਬਣਾਵਾਂਗੇ ਜੀ, ਜਿੱਤ ਕੇ ਦਿਖਾਵਾਂਗੇ। ਬਿਲਕੁਲ ਕੋਈ ਨਹੀਂ ਕੰਮ ਹੋਇਆ ਜੀ। ਆ ਹੁਣ ਇਲੈਕਸ਼ਨ ਹੋਈ ਹੈ ਡਿਕਲੇਅਰ ਤੇ ਕੋਈ ਛੱਪੜ ਦੀ ਸਫਾਈ ਹੋ ਰਹੀ, ਕੋਈ ਕੋਈ ਨਾ ਮਾਤਰੀ ਹੈ ਜੀ। ਕੋਈ ਜਿਹੜੇ ਪਿੰਡ ਦੇ ਸੀਵਰੇਜ ਦਾ ਕੰਮ ਹੈ ਜੀ, ਉਹ ਅਸੀਂ ਜ਼ਰੂਰ ਕਰਾਵਾਂਗੇ। ਸੀਮੈਂਟ ਦੀ ਸਮ- ਸਰੀ- ਅ, ਸੀਵਰੇਜ ਦੀ ਸਮੱਸਿਆ ਜ਼ਿਆਦਾ ਜੀ। ਉਹ ਸਾਰਾ ਪਾਣੀ ਪਿੰਡਾਂ ਦੀਆਂ ਗਲੀਆਂ 'ਚ ਤੁਰਿਆ ਫਿਰਦਾ ਜੀ, ਕੋਈ ਕਿਸੇ ਨੇ ਧਿਆਨ ਨਹੀਂ ਦਿੱਤਾ ਇੰਨੇ ਚਿਰ ਤੋਂ। ਉਹ ਅਸੀਂ ਦੂਰ ਕੰਮ ਕਰਵਾਵਾਂਗੇ।